ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖੜੇ ਆਂ ਬਾਈ ਜੀ ਆਪਾਂ ਆਪਣੇ ਹੀ ਪਿੰਡ ਲਹਿਰਾ ਬੇਗਾ, ਜਿਲਾ ਬਠਿੰਡਾ, ਬਾਈ ਗੁਰਮੇਲ ਦੇ ਘਰੇ ਖੜੇ ਆਂ ਤੇ ਬਾਈ ਕੋਲੇ ਆਹ ਗਾਂ ਵਿਕਾਊ ਆ। ਤੀਜੇ ਸੂਏ ਸੂਈ ਹੋਈ ਆ ਬਾਈ ਜੀ, ਤਿੰਨ ਮਹੀਨੇ ਸੂਈ ਨੂੰ ਹੋਏ ਆ ਇਹਨੂੰ। ਤੇ ਕੱਦ ਵਿੱਢ ਦੀ ਚੰਗੀ ਆ ਤੇ ਗਿਆਰਾਂ ਬਾਰਾਂ ਲੀਟਰ ਦੁੱਧ ਦਿੰਦੀ ਆ। ਜਿਹੜੀ ਮੇਨ ਗੱਲ ਆ ਤੁਹਾਨੂੰ ਦੱਸਦੀ ਵੀ ਇਹ ਜਮਾਂਦਰੂ ਤਿਲ ਆ, ਤਿੰਨ ਥਣਾਂ 'ਚ ਦੁੱਧ ਆਉਂਦਾ ਇਹਦੇ। ਤੇ ਵੀਹ ਕੁ ਦਿਨ ਹੋਏ ਇਹਨੂੰ ਟੀਕਾ ਭਰਾਈ ਨੂੰ। ਤੀਜਾ ਸੂਆ ਬਾਈ ਜੀ, ਤਿੰਨ ਮਹੀਨੇ ਸੂਈ ਨੂੰ ਹੋਏ ਆ। ਤੇ ਬਣਦੀ ਵੀਰੇ, ਕੱਦ ਵਿੱਢ ਦੀ ਚੰਗੀ ਆ ਜਿਹੜੀ ਗਾਂ। ਤੇ ਜਿਹੜਾ ਇਹਦਾ ਰੇਟ ਆ ਲੈਣ ਦੇਣ ਬਾਈ ਹਜ਼ਾਰ ਆ ਬਾਈ ਜੀ। ਤੇ ਜੇ ਕਿਸੇ ਭਰਾ ਨੇ ਲੋੜਵੰਦ ਨੇ ਲੈਣੀ ਹੈ ਗਾਂ ਇਹ, ਕਿਉਂਕਿ ਮਹਿੰਗਾਈ ਦਾ ਜ਼ਮਾਨਾ, ਲੱਖ ਦੋ ਲੱਖ ਹਰੇਕ ਬੰਦਾ ਲਾ ਨਹੀਂ ਸਕਦਾ, ਤਾਂ ਬਾਈ ਗੁਰਮੇਲ ਸਿੰਘ ਨਾਲ ਗੱਲਬਾਤ ਕਰ ਸਕਦੇ ਹੋ। ਤੇ ਜਿਹੜਾ ਨੰਬਰ ਆ ਬਾਈ ਦਾ
ਬਾਹਠ ਅੱਠ ਸੌ ਤਰਤਾਲੀ
ਬਾਹਠ ਅੱਠ ਸੌ ਤਰਤਾਲੀ
ਸੈਂਤੀ ਅੱਠ ਸੌ ਪੰਜ।
ਸੈਂਤੀ ਅੱਠ ਸੌ ਪੰਜ ਭਰਾ ਦਾ ਨੰਬਰ ਆ। ਤੇ ਬਹੁਤ ਚੰਗੀ ਗਾਂ ਬਾਈ ਜੀ। ਤੇ ਤਿਲ ਆ ਇਹ, ਆਪਾਂ ਦੁਬਾਰੇ ਫੇਰ ਦੱਸ ਦਈਏ, ਗਿਆਰਾਂ ਬਾਰਾਂ ਲੀਟਰ ਦੁੱਧ ਆ ਇਹ ਥੱਲੇ, ਤਿੰਨ ਮਹੀਨੇ ਸੂਈ ਨੂੰ ਹੋਏ ਆ, ਤੀਜੇ ਸੂਏ ਸੂਈ ਹੋਈ ਆ ਤੇ ਵੀਹ ਕੁ ਦਿਨ ਹੋਏ ਆ ਟੀਕਾ ਭਰਾਏ ਨੂੰ। ਪਿੰਡ ਲਹਿਰਾ ਬੇਗਾ, ਜਿਲਾ ਬਠਿੰਡਾ, ਖੇਤਾਂ ਵਾਲੀ ਸਾਈਡ ਘਰ ਆ ਬਾਈ ਦਾ। ਤੇ ਜੇ ਕਿਸੇ ਹੋਰ ਭਰਾ ਨੇ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਆ ਚੁਰਾਨਵੇਂ ਸੱਤ ਸੌ ਨੜਿਨਵੇਂ ਅੱਠ ਤਿੰਨ ਜ਼ੀਰੋ ਅੱਠ। ਨਿੱਤ ਨਵੀਆਂ ਵੀਡੀਓ ਦੇਖਣ ਲਈ ਜਾਂ ਮੰਡੀਆਂ ਦਾ ਹਾਲ ਚਾਲ ਦੇਖਣ ਲਈ ਇੱਕ ਤਰੀਕ ਨੂੰ ਰਾਮਪੁਰਾ, ਗਿਆਰਾਂ ਨੂੰ ਧਨੌਲਾ, ਵੀਹ ਦੇ ਮੋੜ 'ਤੇ ਲਾਈਵ ਹੁੰਦੇ ਹੁੰਦੇ ਬਾਈ ਜੀ ਆਪਾਂ ਤਕਰੀਬਨ ਅੱਠ ਕੁ ਵਜੇ। ਤਾਂ ਪੇਜ ਨੂੰ ਕਰ ਲਓ ਫੋਲੋ ਤੇ ਗੱਲਬਾਤ ਤੁਸੀਂ ਬਾਈ ਨਾਲ ਕਰ ਸਕਦੇ ਹੋ। ਬਾਕੀ ਬਾਈ ਦਾ ਜਿਹੜਾ ਕਿਰਾਏ ਦਾ ਕੰਮ ਵੀ ਆ, ਨਾਲ ਹਾਥੀ ਗੱਡੀਆਂ ਬਾਈ ਕੋਲੇ, ਜੇ ਕਿਸੇ ਨੇ ਪਸ਼ੂ ਲਿਜਾਣਾ ਜਾਂ ਲਿਆਉਣਾ ਜਾਂ ਛੱਡ ਕੇ ਆਉਣਾ ਜਾਂ ਕੋਈ ਹੋਰ ਸਮਾਨ ਆ, ਤਾਂ ਤਾਂ ਵੀ ਬਾਈ ਨਾਲ ਤੁਸੀਂ ਫੋਨ 'ਤੇ ਸੰਪਰਕ ਕਰ ਸਕਦੇ ਹੋ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਉਹਨਾਂ ਵੀਰਾਂ ਦਾ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।